ਜੁਗਾੜੂ ਵਾਹਨਾਂ ਦੇ ਖਿਲਾਫ ਫਿਰ ਅੱਜ ਬਠਿੰਡਾ ਦੇ ਅੰਦਰ ਹੋਇਆ ਪ੍ਰਦਰਸ਼ਨ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਮੰਗ ਪੱਤਰ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਜੁਗਾੜੂ ਵਾਹਨਾਂ ਦੇ ਅਮ, ਜਿਹੜਾ ਆਪਣਾ ਖਿਲਾਫ ਛੋਟੇ ਵਹੀਕਲਾਂ ਵਾਲਿਆਂ ਵੱਲੋਂ, ਛੋਟੇ ਹਾਥੀ ਵਾਲਿਆਂ ਵੱਲੋਂ ਜਾਂ ਇਸ ਤਰ੍ਹਾਂ ਦੇ ਵਹੀਕਲਾਂ ਵੱਲੋਂ ਜਿਹੜਾ ਹੈ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਹਾਈ ਕੋਰਟ ਨੇ ਜੋ ਆਦੇਸ਼ ਕੀਤੇ ਹੈ ਕਿ ਜੁਗਾੜੂ ਵਾਹਨ ਬੰਦ ਕੀਤੇ ਜਾਣ, ਲੇਕਿਨ ਸਰਕਾਰ ਇਸ ਨੂੰ ਬੰਦ ਨਹੀਂ ਕਰ ਰਹੀ। ਇਸ ਦੇ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਤੇ ਅੱਜ ਉਹਨਾਂ ਵੱਲੋਂ ਦੁਬਾਰਾ ਤੋਂ ਬਠਿੰਡਾ ਦੇ ਅੰਦਰ ਇੱਕ ਰੋਸ ਪ੍ਰਦਰਸ਼ਨ ਕਰਕੇ ਮੰਗ ਕੀਤੀ ਗਈ ਕਿ ਜੁਗਾੜੂ ਵਾਹਨ ਦੇ ਉੱਤੇ ਤੁਰੰਤ ਜਿਹੜੀ ਉਹ ਪਾਬੰਦੀ ਲਗਾਈ ਜਾਵੇ। ਉਹਨਾਂ ਕਿਹਾ ਕਿ ਦਿਨੋਂ ਦਿਨ ਇਹ ਜੁਗਾੜੂ ਵਾਹਨ ਜਿਹੜੇ ਹੋਰ ਵੱਧਦੇ ਜਾ ਰਹੇ ਹਨ ਅਤੇ ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹ ਜਿਹੜੇ ਨੇ ਇਹਨਾਂ ਨੂੰ ਆਪਾਂ ਤੁਰੰਤ ਬੰਦ ਕੀਤਾ ਜਾਵੇ ਤੇ ਉਹਨਾਂ ਕਿਹਾ ਕਿ ਨਹੀਂ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ।
ਹਾਈ ਕੋਰਟ ਦਾ ਫੈਸਲਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਹਾਈ ਕੋਰਟ ਦਾ ਫੈਸਲਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਡਰਾਈਵਰਾਂ ਤੇ ਅਤਿਆਚਾਰ ਰੋਕਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚਲਾਨ ਕੱਟਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰ ਦੇ ਦਿੱਤੇ ਹੋਏ ਟਾਰਗੇਟ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜੁਗਾੜੂ ਰੇਹੜੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਈ ਕੋਰਟ ਦਾ ਲ- ਅਹ ਫੈਸਲਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਹਾਈ ਕੋਰਟ ਦਾ ਫੈਸਲਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਜਿੰਦਾਬਾਦ, ਜਿੰਦਾਬਾਦ।
ਜੀ ਅਹ ਕੀ ਨਾਮ ਹੈ ਜੀ ਤੁਹਾਡਾ ਜੀ?
ਬਚਨ ਸਿੰਘ ਜੀ।
ਬਚਨ ਸਿੰਘ ਜੀ, ਕਿਸ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰਦੇ ਹੋ?
ਸਾਡਾ ਮੁੱਦਾ ਹੈਗਾ ਜੀ ਛੋਟਾ ਜਿਹਾ ਜੁਗਾੜੂ ਮੋਟਰਸਾਈਕਲ ਜਿਹੜੀ ਜਿਹੜੀ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਚੱਲ ਰਹੀਆਂ ਨੇ, ਢੋਆ ਢੁਆਈ ਬਹੁਤ ਜ਼ਿਆਦਾ ਨਜਾਇਜ਼ ਹੋ ਰਹੀ ਹੈ ਉਹਨਾਂ ਦੀ। ਹਾਈ ਕੋਰਟ ਵੱਲੋਂ ਅਸੀਂ ਕੇਸ ਲਾਇਆ, ਉਹ ਜਿੱਤ ਵੀ ਗਿਆ ਸੀ ਤੇ ਸਰਕਾਰ ਉਹਨੂੰ ਲਾਗੂ ਨਹੀਂ ਕਰ ਰਹੀ, ਆਪਣੀ ਫਾਰਮੈਲਿਟੀ ਪੂਰੀ ਕਰ ਲਈ ਤੇ ਪੰਜਾਬ ਦੇ ਅੰਦਰ ਬਣੀ ਵੀ ਜਾਂਦੀਆਂ, ਚੱਲੀ ਵੀ ਬਹੁਤ ਜਾਂਦੀਆਂ ਨੇ, ਉਹਨਾਂ ਦੀ ਰੋਕਥਾਮ ਨਹੀਂ ਲੱਗ ਰਹੀ। ਤੇ ਉੱਤੋਂ ਮੁਲਾਜ਼ਮ ਸਾਡੇ ਛੋਟੀ ਗੱਡੀਆਂ 'ਚ ਕੋਈ ਜਾਂਦਾ ਬਾਹਰ, ਚਲਾਨਾਂ ਤੋਂ ਡਰਦੇ, ਚਲਾਨ ਉਹਨਾਂ ਦੇ ਵੱਡੇ ਵੱਡੇ ਚਲਾਨ ਹੋਈ ਜਾਂਦੇ ਆ। ਸਰਕਾਰ ਨੂੰ ਅੱਜ ਇਹੀ ਰਹਿਮਦਿਲੀ ਦੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦ ਬੰਦ ਬੰਦ ਕੀਤਾ ਜਾਵੇ, ਨਹੀਂ ਤਾਂ ਅੱਜ ਦਾ ਸਾਡਾ ਵਿਸ਼ਾ ਸੀ ਕਿ ਮਤਲਬ ਗੱ- ਸਾਰੀਆਂ ਗੱਡੀਆਂ ਡੀਸੀ ਸਾਹਿਬ ਦੇ ਬਾਹਰ ਮੂਹਰੇ ਲਾਣੀਆਂ, ਚਾਬੀਆਂ ਫੜਾਣੀਆਂ, ਪਰ ਨਹੀਂ, ਬਹੁਤ ਜਿਹੜੇ ਡਰਾਈਵਰ ਆ ਅਗਲੇ ਕਿ ਪ੍ਰਧਾਨ ਜੀ, ਜੇ ਬੈਠਾਂਗੇ ਤਾਂ ਅਸੀਂ ਪੂਰੇ ਪਰਿਵਾਰ ਸਣੇ ਬੈਠਾਂਗੇ, ਗੱਡੀਆਂ ਕਿਉਂ ਦਈਏ? ਤੇ ਸਾਡੇ ਪਿੱਛੇ ਉਹ ਜਵਾਕ ਭੁੱਖੇ ਮਰਦੇ ਆ। ਜੇ ਅਸੀਂ ਬੈਠਾਂਗੇ ਤਾਂ ਪੂਰੇ ਪਰਿਵਾਰ ਸਣੇ ਬੈਠਾਂਗੇ ਅਸੀਂ। ਤੇ ਅੱਜ ਦਾ ਮੰਗ ਪੱਤਰ ਦੇ ਰਹੇ ਹਾਂ ਇਸ ਕਿ ਜਿਹੜਾ ਹਾਈ ਕੋਰਟ ਦਾ ਫੈਸਲਾ ਜੀ ਉਹਨੂੰ ਲਾਗੂ ਕੀਤਾ ਜਾਵੇ ਜਲਦ ਤੋਂ ਜਲਦ, ਕਿ ਜੋ ਸਾਡੇ ਵੀ ਸਾਡੇ ਨਾਲ ਜਿਹੜਾ ਧੱਕਾ ਹੋ ਰਿਹਾ ਉਹ ਨਾ ਹੋਵੇ।
ਕਿਸ ਮੁੱਦੇ ਨੂੰ ਲੈ ਕੇ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ, ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਦੇ ਅਹ, ਬ- ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹੈ ਜੀ ਮੈਂ। ਅੱਜ ਦਾ ਮੁੱਦਾ ਜੋ ਸਾਡਾ ਹੈਗਾ ਜੀ, ਜਗਾੜੂ ਵਹੀਕਲਾਂ ਨੂੰ ਲੈ ਕੇ ਜੀ। ਜਗਾੜੂ ਵਹੀਕਲ ਧੜਾ ਧੜ ਨਵੇਂ ਬਣ ਰਹੇ ਹੈ ਤੇ ਇੰਨਾ ਕੁ ਢੋਆ ਢਵਾਈ ਕਰ ਰਿਹਾ ਹੈ ਕਿ ਸਾਡੇ ਛੋਟੀਆਂ ਗੱਡੀਆਂ ਵਾਲਿਆਂ ਨੂੰ ਇੰਨਾ ਕੁ ਮਾਰ ਪੈ ਰਹੀ ਹੈ ਬਹੁਤ ਜ਼ਿਆਦਾ। ਇਸ ਦੇ ਕਾਰਨ ਸਾਡੇ ਡਰਾਈਵਰਾਂ ਤੋਂ ਕਾਗਜ਼ ਪੱਤਰ ਪੂਰੇ ਨਹੀਂ ਹੋ ਰਹੇ ਤੇ ਮਾਨਯੋਗ ਅਸੀਂ ਸਕ- ਅਹ ਹਾਈ ਕੋਰਟ ਤੋਂ ਅਸੀਂ ਮਤਲਬ ਕਿ ਇਹ ਕੇਸ ਜਿੱਤ ਵੀ ਚੁੱਕੇ ਅਸੀਂ, ਕੇਸ ਲਾਇਆ ਹੋਇਆ ਸੀਗਾ ਤੇ ਸਰਕਾਰ ਲਾਗੂ ਨਹੀਂ ਕਰ ਰਹੀ। ਸਾਡੀ ਸਰਕਾਰ ਅੱਗੇ ਅਪੀਲ ਹੈ ਵੀ ਇਹਨਾਂ ਨੂੰ ਜਲਦ ਤੋਂ ਜਲਦ ਬੰਦ ਕਰੋ, ਜੋ ਕਿ ਅੱਜ ਦਾ ਸਾਰੇ ਪੰਜਾਬ ਦੇ ਵਿੱਚ ਅੱਜ ਦਾ ਜਿਹੜਾ ਇਹ ਮੈਮੋਰੰਡਮ ਦੇਣਾ ਹੈ, ਸਾਰੇ ਲੋਕਾਂ ਨੇ ਚਾਬੀਆਂ ਫੜਾਉਣੀਆਂ ਡੀਸੀ ਸਾਹਿਬਾਂ ਨੂੰ। ਤੇ ਸਾਡੇ ਜਿਹੜੇ ਵਰਕਰ ਨੇ, ਜਦੋਂ ਅਸੀਂ ਗੱਲਬਾਤ ਕੀਤੀ, ਇਹ ਕਹਿੰਦੇ ਵੀ ਅਸੀਂ ਇਕੱਲੇ ਨਹੀਂ ਬੈਠਣਾ, ਸਣੇ ਆਪਦੇ ਪਰਿਵਾਰ ਤੇ ਸਣੇ ਗੱਡੀਆਂ ਸਾਰੇ ਸਾਰੇ ਬੈਠਾਂਗੇ, ਕਿਉਂਕਿ ਜੇ ਆਪਾਂ ਜਾਵੜੇ ਮਤਲਬ ਗੱਡੀਆਂ ਦੇ ਉੱਤੇ ਤਾਂ ਅਸੀਂ ਭੁੱਖੇ ਮਰਾਂਗੇ, ਪਹਿਲਾਂ ਹੀ ਭੁੱਖੇ ਮਰ ਰਹੇ ਆ ਤੇ ਬੱਚੇ ਕੀ ਕਰਨਗੇ ਮਗਰ? ਇਸ ਕਰਕੇ ਵੀ ਸਾਰੇ ਦੇ ਸਾਰਾ ਅਸੀਂ ਸਣੇ ਬੱਚੇ ਲੈ ਕੇ ਅਸੀਂ ਅਹ, ਸਰਕਾਰ ਦੇ ਮੂਹਰੇ ਹਾਜ਼ਰ ਹੋਵਾਂਗੇ। ਤੇ ਕਿਉਂਕਿ ਇੱਕ ਸਰਕਾਰ ਨੂੰ ਅਸੀਂ ਬੇਨਤੀ ਹੋਰ ਕਰਦੇ ਹਾਂ ਵੀ ਜਾਂ ਤਾਂ ਇਹਨਾਂ ਨੂੰ ਬੰਦ ਕਰ ਦਿਓ, ਨਹੀਂ ਤਾਂ ਸਾਡੇ ਵੀ ਜੁਗਾੜੂ ਬਣਾ ਦਿਓ। ਜਿਹੜੇ ਸਾਡੇ ਕਾਗਜ਼ ਪੱਤਰ ਟੁੱਟ ਰਹੇ ਨੇ, ਇਹ ਕਾਗਜ਼ ਪੱਤਰ ਸਾਡੇ ਵੀ ਇਹ ਇਹਨਾਂ ਨੂੰ ਫ੍ਰੀ ਕਰ ਦਿਓ ਵੀ ਇਹਨਾਂ ਦਾ ਕੋਈ ਟੈਕਸ ਨਹੀਂ ਭਰਨਾ। ਬੀਮਾ ਵੀਹ ਵੀਹ ਹਜ਼ਾਰ ਦਾ ਬੀਮਾ ਹੈ, ਅੱਠ ਅੱਠ ਹਜ਼ਾਰ ਰੁਪਇਆ ਟੈਕਸ ਹੈ ਸਾਲ ਦਾ, ਪਾਸਿੰਗ ਹੈ, ਟੈਕਸ ਹੈ। ਉੱਤੋਂ ਜੇ ਰੋਡ ਤੇ ਚੱਲਦੇ ਆ, ਡਾਲਾ ਖੁੱਲ੍ਹਾ ਹੁੰਦਾ ਥੋੜਾ ਜਿਹਾ, ਆਰਟੀਓ ਸਾਹਿਬ ਰੋਕ ਲੈਂਦੇ ਆ, ਟ੍ਰੈਫਿਕ ਵਾਲੇ ਰੋਕ ਲੈਂਦੇ ਆ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਸਾਰੇ ਦਾ ਸਾਰਾ ਬਠਿੰਡਾ ਜ਼ਿਲ੍ਹਾ ਅਸੀਂ ਇਕੱਠੇ ਹੋਏ ਆ ਤੇ ਡੀਸੀ ਸਾਹਿਬ ਨੂੰ ਅਸੀਂ ਅਹ, ਮਿਲਣਾ ਤੇ ਇਹ ਮੰਗ ਪੱਤਰ ਦੇ ਕੇ ਆਉਣਾ।
ਜੇਕਰ ਜੇ ਨਹੀਂ ਮੰਗ ਪੂਰੀ ਹੁੰਦੀ ਤੁਹਾਡੀ, ਜਿਹੜਾ ਜੁਗਾੜੂ ਰੇਹੜੀ ਜਿਹੜੇ ਨਹੀਂ ਬੰਦ ਹੁੰਦੀ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਜੀ, ਅਗਲਾ ਐਕਸ਼ਨ ਇਹ ਹੈ ਜੀ, ਸਾਡੀ ਸੂਬਾ ਕਮੇਟੀ ਤੋਂ ਜਿਵੇਂ ਹੁਕਮ ਹੋਊਗਾ, ਜਿਵੇਂ ਕਿ ਸਾਡੇ ਪਰਿਵਾਰ ਕਹਿ ਰਹੇ ਹੈ, ਸਣੇ ਪਰਿਵਾਰਾਂ ਦੇ ਅਸੀਂ ਫਿਰ ਬੈਠਾਂਗੇ ਆ ਕੇ, ਸਣੇ ਪਰਿਵਾਰਾਂ ਦੇ ਮੁਰਦਾਬਾਦ ਜਿੰਦਾਬਾਦ ਕਰਾਂਗੇ। ਪਹਿਲਾਂ ਹੀ ਅਸੀਂ ਤਾਂ ਪਿੱਟ ਸਿਆਪਾ ਕਰ ਰਹੇ ਹਾਂ ਜੀ, ਬਹੁਤ ਜ਼ਿਆਦਾ ਭੁੱਖੇ ਮਰ ਰਹੇ ਹਾਂ, ਬਿਲਕੁਲ ਕੰਮ ਕਾਰ ਹੈ ਨਹੀਂਗਾ ਜੀ। ਜੇ ਮੰਨ ਲਓ ਕੋਈ ਇਹ ਪੰਦਰਾਂ ਪੰਦਰਾਂ ਵੀਹ ਵੀਹ ਕੁਇੰਟਲ ਪੰਦਰਾਂ ਕੁਇੰਟਲ ਪਾ ਕੇ ਲੈ ਜਾਂਦੇ ਆ, ਸਾਡਾ ਛੋਟਾ ਹਾਥੀ ਸੱਤ ਕੁਇੰਟਲ ਪਾਸ ਹੈ। ਤੇ ਦੱਸੋ ਜੇ ਅਹ, ਕਾਗਜ਼ ਅਸੀਂ ਉਹਦੇ ਪੂਰੇ ਕਰਾਂਗੇ ਕਿ ਇਹਨਾਂ ਦਾ ਉਹ ਕਰਾਂਗੇ ਜੀ? ਇਹ ਪੰਦਰਾਂ ਪੰਦਰਾਂ ਵੀਹ ਵੀਹ ਕੁਇੰਟਲ ਤਾਂ ਲੈ ਜਾਂਦੇ। ਜੇ ਅਸੀਂ ਕੋਈ ਮਾੜਾ ਜਿਹਾ ਓਵਰ ਹਾਈਟ ਪਾਉਣੇ ਆ ਜਾਂ ਕੋਈ ਓਵਰਲੋਡ ਪਾਉਣੇ ਆ ਤਾਂ ਸਾਡੇ ਤੇ ਸਕੰਜਾ ਕੱਸਿਆ ਜਾਂਦਾ ਜੀ। ਤੇ ਸਾਡੀ ਮਾਨਯੋਗ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡੇ ਤੇ ਰਹਿਮਦਿਲੀ ਕੀਤੀ ਜਾਵੇ ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਵੇਂ ਸਾਡਾ ਸੂਬਾ ਕਮੇਟੀ ਕਹੂਗੀ, ਸੂਬਾ ਪ੍ਰਧਾਨ ਜੀ ਕਹਿਣਗੇ, ਉਵੇਂ ਅਸੀਂ ਅਸੀਂ ਸੰਘਰਸ਼ ਤਿੱਖਾ ਹੋਰ ਕਰਾਂਗੇ।